ਅੱਜ ਮਾਘੀ ਮੇਲੇ ਮੌਕੇ ਮਲੋਟ ਰੋਡ 'ਤੇ ਆਪਾਂ ਗਏ ਮੇਲੇ ਦੇ ਵਿੱਚ ਅਤੇ ਮੇਲੇ ਦੇ ਵਿੱਚੋਂ ਦੋ ਆਪਾਂ ਨੂੰ ਆਰਟਿਸਟ ਮਿਲੇ, ਜਿਹੜੇ ਕਿ ਪਿੰਡ ਕੋਟਲੀ ਦੇ ਰਹਿਣ ਵਾਲੇ ਆ ਅਤੇ ਗੋਬਿੰਦ ਇੱਕ ਨਾਂ। ਅਤੇ ਇਹ ਤੁਹਾਨੂੰ ਐਂ ਲੱਗ ਰਿਹਾ ਹੋਊਗਾ ਕਿ ਦੋਨੇ ਸਟੈਚੂ ਨੇ। ਸਟੈਚੂ ਨਹੀਂ ਇਹ ਵੀਰੋ, ਇਹ ਦੋਨੇ ਬਹੁਤ ਤਕੜੇ ਆਰਟਿਸਟ ਨੇ। ਸਟੈਚੂ ਬਣ ਕੇ ਇਹਨਾਂ ਦਾ ਖੜ੍ਹਨ ਦਾ 6-6 ਘੰਟੇ ਦਾ ਜਿਹੜਾ ਐਕਸਪੀਰੀਅੰਸ ਆ, 7-7 ਘੰਟੇ ਲਗਾਤਾਰ ਖੜ੍ਹਨ ਦਾ ਬਿਨਾਂ ਹਿੱਲੇ ਜੁੱਲੇ। ਅਤੇ ਇਹ ਕਲਾ ਵੀ ਕਿਸੇ ਕਿਸੇ ਦੇ ਵਿੱਚ ਹੀ ਹੋ ਸਕਦੀ ਆ। ਅਤੇ ਇਹਨਾਂ ਦੇ ਆਰਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੱਬ ਕੇ। ਅਤੇ ਕੋਟਲੀ ਪਿੰਡ ਦੇ ਰਹਿਣ ਵਾਲੇ, ਅਤੇ ਆਹ ਜਿਹੜਾ ਸਟੈਚੂ ਖੜ੍ਹਾ ਬਾਈ, ਇਹ ਬਾਈ ਗੋਬਿੰਦ ਆ ਕੋਟਲੀ ਦਾ, ਅਤੇ ਦੋਨੇ ਕੋਟਲੀ ਦੇ ਹੀ ਆ। ਅਤੇ ਅਗਰ ਤੁਹਾਨੂੰ ਇਹ ਕਲਾ ਵਧੀਆ ਲੱਗੀ ਇਹਨਾਂ ਦੀ, ਤਾਂ ਇਹਨਾਂ ਨੂੰ ਕਮੈਂਟ ਕਰੋ, ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਹਨਾਂ ਦੇ ਪੇਜ ਨੂੰ ਵੀ ਫੋਲੋ ਕਰਿਓ, ਠੀਕ ਆ। ਅਤੇ ਇਹ ਮੈਂ ਇਹਨਾਂ ਨੂੰ ਪਹਿਲਾਂ ਇੱਕ ਵਾਰੀ ਬਠਿੰਡੇ ਮਿਲਿਆ ਸੀਗਾ ਅਤੇ ਇਹ ਅੱਜ ਮਲੋਟ ਰੋਡ 'ਤੇ ਮੈਨੂੰ ਮਿਲੇ ਅਤੇ ਮਿਲ ਕੇ ਬਹੁਤ ਖੁਸ਼ੀ ਹੋਈ। ਅਤੇ ਇਹਨਾਂ ਦੀ ਕਲਾ ਨੂੰ ਦਿਲੋਂ ਸਲੂਟ ਕਰਦੇ ਹਾਂ ਅਤੇ ਇਹਨਾਂ ਦੇ ਵਿੱਚ ਜਿਹੜੀ ਕਲਾ, ਅਤੇ ਬਹੁਤ ਸਾਰੇ ਲੋਕ ਇਹਨਾਂ ਵੀਰਾਂ ਦਾ ਮਜ਼ਾਕ ਉਡਾਉਂਦੇ ਆ, ਇਹਨਾਂ ਲੋਕਾਂ ਦਾ ਮਜ਼ਾਕ ਨਾ ਉਡਾਇਆ ਕਰੋ। ਅਤੇ ਇਹ ਕਲਾ ਹਰ ਇੱਕ ਦੇ ਵਿੱਚ ਨਹੀਂ ਹੈਗੀ। ਇੰਨਾ ਕੋਸਟਿਊਮ ਲਾਉਂਦੇ ਆ ਇਹ ਮਹਿੰਗਾ। ਅਤੇ ਇਸ ਪੇਜ ਨੂੰ ਫੋਲੋ।